ਤੁਹਾਡੇ ਧਿਆਨ ਦੇ ਵਿੱਚ ਕੋਈ ਗੱਲ ਆਉਂਦੀ ਹੈ ਵੀ ਅੰਦਰ ਕੋਈ ਬੰਦਾ ਸ਼ੱਕੀ ਆਇਆ ਜਾਂ ਕਿਸੇ ਤਰ੍ਹਾਂ ਦਾ ਆਇਆ, ਤੁਸੀਂ ਆਪ ਉਹਦੇ ਨਾਲ ਹੱਥੋਂ ਪਾਈ ਕਰਨ ਦੀ ਬਜਾਏ ਸਾਨੂੰ ਨੋਟ ਕਰਾ ਦੇਣਾ, ਡਿਪਟੀ ਸਾਹਿਬ ਨੋਟ ਕਰਾ ਦੇਣਾ ਸਿਟੀ ਟੂ ਨੂੰ, ਇਹ ਆਪਣੇ ਆਪ ਜਾ ਕੇ ਉਹਨੂੰ ਕਵਰ ਕਰ ਲੈਣਗੇ। ਜਦੋਂ ਉਹਨਾਂ ਨੇ ਅੰਦਰ ਆਉਣਾ ਹੈ, ਸੀਪੀਡੀ ਟੀਮ ਤੁਹਾਡੀ ਹੈ, ਤੁਹਾਡੇ ਇੰਚਾਰਜ ਕਿਹੜੇ ਨੇ? ਹਾਂ,
ਗੁਰਪ੍ਰਕਾਸ਼ ਸਰ।
ਗੁਰਪ੍ਰਕਾਸ਼ ਹੋ ਗਏ।
ਐਵੀਡੈਂਸ ਤੇ ਆ ਸਰ।
ਅੱਛਾ।
ਹਾਂਜੀ, ਆ ਜਾਣਗੇ ਜੀ।
ਨਹੀਂ, ਤੁਸੀਂ ਸੱਤ ਬੰਦੇ ਹੋ ਨਾ?
ਹਾਂਜੀ।
ਤੁਸੀਂ ਕਰਨਾ ਕੀ ਹੈ?
ਵੀਆਈਪੀ ਦੇ ਉੱਤਰ ਤੋਂ ਲੈ ਕੇ ਸਰ ਰੈਂਕ ਬਣਾਉਣੇ ਹੁੰਦੇ ਜੀ, ਨਾਲ ਨਾਲ ਚੱਲਦੇ ਨੇ ਜੀ।
ਅੰਦਰ ਕੋਰਟ ਦੇ ਅੰਦਰ ਜਾਓਗੇ ਕਿ ਨਹੀਂ ਜਾਓਗੇ?
ਜਿਵੇਂ ਹੁਕਮ ਹੋਊ ਸਰ।
ਜਾਣਾ ਕਿਉਂ ਨਹੀਂ ਜਾਣਾ?
ਹਾਂਜੀ, ਜਾਣਾ।
ਅੰਦਰ ਤਾਂ ਤੁਸੀਂ ਕੋਰਟ ਦੇ ਅੰਦਰ ਜਾਣਾ ਹੈ ਨਾਲ।
ਠੀਕ ਹੈ ਸਰ।
ਕਿਉਂਕਿ ਇਹ ਇਸੇ ਵਾਸਤੇ ਸਾਰੀ, ਹਾਂ, ਤੁਸੀਂ ਇਹਦੇ ਵਿੱਚ ਅਹ, ਗੁਰਪ੍ਰੀਤ ਤੇ ਨਾਲ।